ਇਹ ਪੰਦਰਾਂ ਮਾਡਲ ਆ ਜੀ, ਨੌਵੇਂ ਮਹੀਨੇ ਦੀ ਆ, ਪੰਦਰਾਂ ਦੀ।
ਪੰਦਰਾਂ ਨੌਵੇਂ ਮਹੀਨੇ ਦੀ।
ਜੀ।
ਠੀਕ ਹੈ ਜੀ। ਤੇ ਪੰਜਾਬ ਦਾ ਪੱਕਾ ਨੰਬਰ ਲੱਗੇ ਵੀ?
ਪੱਕਾ ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਕਿੰਨਵੇਂ ਨਾ ਜੀ?
ਇਹ ਸੈਕੰਡ ਓਨਰ ਆ।
ਸੈਕੰਡ ਓਨਰ ਜੀ।
ਹਾਂ।
ਠੀਕ ਹੈ ਬਾਈ ਜੀ। ਤੇ ਰੰਗ ਪੇਂਟ ਦੀ ਓਰੀਜਨਲ ਬਾਈ ਜੀ?
ਸਾਰੀ ਗੱਡੀ ਰੀਜਨਲ ਆ ਜੀ, ਸਾਰੀ ਗੱਡੀ ਓਕੇ ਆ ਜੀ।
ਇੰਜਨ ਗੇਅਰ ਦੀ? ਇੰਜਨ ਗੇਅਰ ਦੀ ਓਕੇ, ਠੀਕ ਹੈ ਬਾਈ। ਤੇ ਐਵਰੇਜ ਕਿੰਨੀ ਕੁ ਦਿੰਦੀ ਬਾਈ ਜੀ?
ਇਹ ਵੀਹ ਦੀ ਐਵਰੇਜ ਦੇ ਦਿੰਦੀ ਆ ਜੀ ਆਰਾਮਦਾਰੀ ਨਾਲ।
ਠੀਕ ਹੈ ਜੀ। ਸੈਵਨ ਸੀਟਰ ਹੈ ਨਾ ਜੀ? ਜਿਵੇਂ ਬਾਹਰੋਂ ਸਾਫ ਸੁਥਰੀ ਪਈ ਹੈ, ਉਦੋਂ ਕਿਤੇ ਜ਼ਿਆਦਾ ਸੋਹਣੀ ਅੰਦਰੋਂ ਪਈ ਹੈ ਗੱਡੀ।
ਸੈਵਨ
ਚੱਲੀ ਕਿੰਨੀ ਹੋਈ ਹੈ ਗੱਡੀ ਮੀਟਰ ਦੀ?
ਨੱਬੇ ਕੁ ਹਜ਼ਾਰ ਤੇ ਆ ਜੀ ਮੀਟਰ।
ਨੱਬੇ ਹਜ਼ਾਰ ਕੁਛ ਚੱਲੀ ਹੋਈ ਦੋਸਤੋ। ਵਧੀਆ ਮਿਊਜ਼ਿਕ ਸਿਸਟਮ ਗੱਡੀ ਦੇ ਵਿੱਚ ਲੱਗਿਆ ਹੋਇਆ ਹੈਗਾ। ਸੈਵਨ ਸੀਟਰ ਆ, ਸੀਟ ਕਵਰ ਵਧੀਆ ਚੜੇ ਗੱਡੀ ਦੇ ਵਿੱਚ। ਮੈਟਿੰਗ ਹੋਈ ਵੀ ਜੀ?
ਹੂੰ।
ਠੀਕ ਹੈ, ਮੈਟਿੰਗ ਵਗੈਰਾ ਹੋਈ ਹੈ, ਵਧੀਆ ਮੈਟ ਲੱਗਿਆ ਦੋਸਤੋ। ਇੰਜਨ ਦੇਖ ਸਕਦੇ ਦੋਸਤੋ, ਤੁਹਾਡੇ ਸਾਹਮਣੇ ਹੈ, ਵਧੀਆ ਸਾਫ ਸੁਥਰਾ ਇੰਜਨ ਪਿਆ ਹੈਗਾ। ਅਠਾਰਾਂ ਵੀਹ ਦੀ ਐਵਰੇਜ ਦਿੰਦੀ ਬਾਈ ਜੀ?
ਵੀਹ ਦੀ।
ਠੀਕ ਹੈ। ਡੀਜ਼ਲ ਤੇ ਹੁੰਦੀ ਹੈ?
ਡੀਜ਼ਲ।
ਡੀਜ਼ਲ, ਠੀਕ ਹੈ ਬਾਈ। ਸਵਾਗਤ ਹੈ ਦੋਸਤੋ ਤੁਹਾਡਾ ਆਪਣੇ ਚੈਨਲ SHONKI BATHINDE ALA ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਤੁਹਾਡੇ ਲਈ ਸੈਕਿੰਡ ਹੈਂਡ ਗੱਡੀ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹੈਗੇ। ਅੱਜ ਆ ਫਿਰ ਤੁਹਾਡੇ ਲਈ ਸੈਕਿੰਡ ਹੈਂਡ ਗੱਡੀ ਲੈ ਕੇ ਆਂਦੀ ਹੈ, ਮਾਰੂਤੀ ਸੁਜ਼ੂਕੀ ਦੀ ertiga ਗੱਡੀ ਲੈ ਕੇ ਆਂਦੀ ਹੈਗੀ, ਦੋ ਹਜ਼ਾਰ ਪੰਦਰਾਂ ਮਾਡਲ ਆ। ਬਾਕੀ ਆਪਾਂ ਬਾਈ ਤੋਂ ਲੈਣੇ ਜਾਣਕਾਰੀ ਸਾਰੀ ਤੇ ਤੁਹਾਨੂੰ ਦਿੰਨੇ ਆ ਜਾਣਕਾਰੀ, ਤੇ ਬਾਈ ਦਾ ਪਿੰਡ ਪੁੱਛਦੇ ਆ ਕੀ ਕਿਹੜਾ ਪਿੰਡ ਆ ਬਾਈ ਦਾ। ਅੱਜ ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਆਪਣਾ ਪਿੰਡ ਦੱਸ ਦਿਓ ਦਰਸ਼ਕਾਂ ਨੂੰ।
ਮੇਰਾ ਨਾਮ ਗੁਰਪ੍ਰੀਤ ਆ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਕਿੰਨਾ ਮਾਡਲ ਹੈ ਗੱਡੀ ਆਪਣੀ?
ਇਹ ਪੰਦਰਾਂ ਮਾਡਲ ਆ ਜੀ, ਨੌਵੇਂ ਮਹੀਨੇ ਦੀ ਆ, ਪੰਦਰਾਂ ਦੇ।
ਪੰਦਰਾਂ ਨੌਵੇਂ ਮਹੀਨੇ ਦੀ।
ਜੀ।
ਠੀਕ ਹੈ ਜੀ। ਤੇ ਪੰਜਾਬ ਦਾ ਪੱਕਾ ਨੰਬਰ ਲੱਗੇ ਵੀ?
ਪੱਕਾ ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਕਿੰਨਵੇਂ ਨਾ ਜੀ?
ਇਹ ਸੈਕੰਡ ਓਨਰ ਆ।
ਸੈਕੰਡ ਓਨਰ ਜੀ।
ਹਾਂ।
ਠੀਕ ਹੈ ਬਾਈ ਜੀ। ਤੇ ਰੰਗ ਪੇਂਟ ਦੀ ਓਰੀਜਨਲ ਬਾਈ ਜੀ?
ਸਾਰੀ ਗੱਡੀ ਰੀਜਨਲ ਆ ਜੀ, ਸਾਰੀ ਗੱਡੀ ਓਕੇ ਆ ਜੀ।
ਇੰਜਨ ਗੇਅਰ ਦੀ? ਇੰਜਨ ਗੇਅਰ ਦੀ ਓਕੇ, ਠੀਕ ਹੈ ਬਾਈ। ਤੇ ਐਵਰੇਜ ਕਿੰਨੀ ਕੁ ਦਿੰਦੀ ਬਾਈ ਜੀ?
ਇਹ ਵੀਹ ਦੀ ਐਵਰੇਜ ਦੇ ਦਿੰਦੀ ਆ ਜੀ ਆਰਾਮਦਾਰੀ ਨਾਲ।
ਠੀਕ ਹੈ ਜੀ। ਸੈਵਨ ਸੀਟਰ ਹੈ ਨਾ ਜੀ?
ਸੈਵਨ ਸੀਟਰ।
ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਤੁਹਾਨੂੰ ਸਾਰੀ ਗੱਡੀ ਦਿਖਾਉਣਾ ਘੁੰਮ ਫਿਰ ਕੇ, ਤੇ ਦੇਖ ਸਕਦੇ ਹੋ ਦੋਸਤੋ ਤੁਹਾਡੇ ਸਾਹਮਣੇ ਆ। ਫਰੰਟ ਤੋਂ ਤੁਹਾਨੂੰ ਦਿਖਾਈ ਤੇ ਆਪਾਂ ਗੱਡੀ ਇਸ ਸਾਈਡ ਤੋਂ ਦੇਖ ਲਓ, ਰੰਗ ਪੇਂਟ ਦੀ ਬਾਈਕ ਦਾ ਸਾਰੀ ਓਰੀਜਨਲ ਆ ਗੱਡੀ, ਤੇ ਵੀਲ ਕੱਪ ਗੱਡੀ ਦੇ ਵਿੱਚ ਲੱਗੇ ਹੋਏ ਹੈਗੇ। ਚਾਰੇ ਟਾਇਰਾਂ ਦੀ ਕੰਡੀਸ਼ਨ ਕਰੀਏ, ਚਾਰੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈਗੀ ਸੱਠ ਤੋਂ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਸਾਰੀ ਗੱਡੀ ਦੀ ਟਾਇਰਾਂ ਦੀ ਦੋਸਤੋ। ਤੇ ਸਾਰੀ ਗੱਡੀ ਓਰੀਜਨਲ ਰੰਗ ਪੇਂਟ ਦੀ, ਬਾਈ ਕਹਿੰਦਾ ਫੁੱਲ ਜ਼ਿੰਮੇਵਾਰੀ, ਇੰਜਨ ਗੇਅਰ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈਗੀ। ਤੇ ਬੈਕ ਤੋਂ ਵੀ ਤੁਸੀਂ ਦੇਖ ਸਕਦੇ ਦੋਸਤੋ। ਆਪਾਂ ਤੁਹਾਨੂੰ ਸਾਰੀ ਗੱਡੀ ਦਿਖਾਉਂਦੇ ਹੁੰਦੇ ਚੰਗੀ ਤਰ੍ਹਾਂ, ਟਾਇਰ ਵੀ ਚਾਰੋਂ ਟਾਇਰ ਚੈੱਕ ਕਰਾਉਣੇ ਨੇ ਗੱਡੀ ਦੋਸਤੋ। ਹੁਣ ਤੁਸੀਂ ਬੈਕ ਤੋਂ ਚੈੱਕ ਕਰ ਸਕਦੇ ਹੋ ਗੱਡੀ ਦੋਸਤੋ, ਤੁਹਾਡੇ ਸਾਹਮਣੇ ਹੈਗੀ। ਬੈਕ ਤੋਂ ਵੀ ਵਧੀਆ ਪਈ ਹੈ ਗੱਡੀ, ਸਾਫ ਸੁਥਰੀ ਹੈਗੀ, V D I ਹੈਗੀ ਦੋਸਤੋ। ਅੰਦਰੋਂ ਚੈੱਕ ਕਰੋ ਦੋਸਤੋ ਇੱਕ ਵਾਰ, ਤੁਸੀਂ ਬੈਕ ਤੋਂ ਦੇਖ ਸਕਦੇ ਹੋ ਦੋਸਤੋ, ਅੰਦਰੋਂ ਵੀ ਵਧੀਆ ਸਾਫ ਸੁਥਰੀ ਪਈ ਗੱਡੀ ਦੋਸਤੋ। ਬੈਕ ਸਾਰੀ ਦਿਖਾਤੀ ਤੇ ਕਿਤੋਂ ਕੋਈ ਲੱਗੀ ਵੱਜੀ ਦੋਸਤੋ, ਗਾਰੰਟੀ ਹੈ ਬਾਈ ਦੀ ਪੂਰੀ। ਤੇ ਆਹ ਦਿਖਾ, ਆਹ ਸਾਈਡਾਂ ਦੇਖ ਲਓ ਦੋਸਤੋ ਤੁਸੀਂ ਸਾਰੀਆਂ ਓਰੀਜਨਲ ਆ ਸਾਰੀ ਗੱਡੀ, ਕੋਈ ਲੱਗੀ ਵੱਜੀ ਨਹੀਂ, ਕਿਤੋਂ ਕੋਈ ਪੇਂਟ ਨਹੀਂ ਹੈ ਗੱਡੀ, ਸਾਰੀ ਓਰੀਜਨਲ ਹੈ। ਹੁਣ ਇਸ ਸਾਈਡ ਤੋਂ ਦੇਖ ਸਕਦੇ ਹੋ ਦੋਸਤੋ, ਤੁਹਾਡੇ ਸਾਹਮਣੇ ਹੈ ਗੱਡੀ ਸਾਰੀ। ਬੀਮਾ ਪ੍ਰਦੂਸ਼ਣ ਬਾਈ ਜੀ?
ਓਕੇ ਆ ਜੀ।
ਓਕੇ ਜੀ।
ਹੂੰ।
ਪਾਸਿੰਗ ਕਿੱਥੋਂ ਤੱਕ ਪਈ ਜੀ?
ਪਾਸਿੰਗ ਬਹੁਤ ਪਈ ਆ, ਪੰਦਰਾਂ ਮਾਡਲ ਆ, ਤੀਹ ਤੱਕ ਚੱਲਣੀ।
ਠੀਕ ਹੈ, ਠੀਕ ਹੈ ਬਾਈ। ਐ ਦਰਸ਼ਕੋ, ਹੁਣ ਤੁਸੀਂ ਇੱਕ ਵਾਰ ਅੰਦਰੋਂ ਚੈੱਕ ਕਰੋ, ਫਰੰਟ ਵਾਲਾ ਟਾਇਰ ਦਿਖਾਓ ਬਾਈ ਜੀ ਇੱਕ ਵਾਰ, ਅੰਦਰੋਂ ਇੰਟੀਰੀਅਰ ਚੈੱਕ ਕਰੋ ਦੋਸਤੋ। ਜਮਾ ਨਵੀਂ ਪਈ ਆ ਇੰਟੀਰੀਅਰ ਦੀ ਵੀ ਗੱਡੀ ਦੋਸਤੋ, ਜਿਵੇਂ ਬਾਹਰੋਂ ਸਾਫ ਸੁਥਰੀ ਪਈ ਆ, ਉਦੋਂ ਕਿਤੇ ਜ਼ਿਆਦਾ ਸੋਹਣੀ ਅੰਦਰੋਂ ਪਈ ਆ ਗੱਡੀ। ਚੱਲੀ ਕਿੰਨੀ ਹੋਈ ਹੈ ਗੱਡੀ?
ਮੀਟਰ ਦੀ?
ਨੱਬੇ ਹਜ਼ਾਰ ਤੇ ਆ ਜੀ ਮੀਟਰ।
ਨੱਬੇ ਹਜ਼ਾਰ ਕੁਛ ਚੱਲੀ ਹੋਈ ਦੋਸਤੋ। ਵਧੀਆ ਮਿਊਜ਼ਿਕ ਸਿਸਟਮ ਗੱਡੀ ਦੇ ਵਿੱਚ ਲੱਗਿਆ ਹੋਇਆ ਹੈਗਾ। ਸੱਤ ਸੀਟਰ ਆ, ਸੀਟ ਕਵਰ ਵਧੀਆ ਚੜੇ ਗੱਡੀ ਦੇ ਵਿੱਚ। ਮੈਟਿੰਗ ਹੋਈ ਵੀ ਹੈ ਜੀ?
ਹੂੰ।
ਠੀਕ ਹੈ, ਮੈਟਿੰਗ ਵਗੈਰਾ ਹੋਈ ਹੈ, ਵਧੀਆ ਮੈਟ ਲੱਗੇ ਦੋਸਤੋ। ਤੇ ਇੱਕ ਵਾਰ ਚਾਬੀ ਦੇ ਮਾੜੀ ਸਟਾਰਟ ਕਰਕੇ ਦਿਖਾ ਦੀ। ਤੇ ਪਿੱਲਰ ਚੈੱਕ ਕਰੋ ਦੋਸਤੋ ਪਹਿਲਾਂ ਤੁਸੀਂ। ਪਿੱਲਰ ਤੁਹਾਡੇ ਸਾਹਮਣੇ ਦੋਸਤੋ, ਕਿਤੋਂ ਕੋਈ ਲੱਗੀ ਵੱਜੀ ਨਹੀਂ, ਇੱਥੋਂ ਚੈੱਕ ਹੋ ਜਾਂਦਾ। ਆਹ ਦੇਖ ਲਓ, ਵਧੀਆ ਪਈ ਹੈ ਦੋਸਤੋ। ਹੁਣ ਇੱਕ ਵਾਰ ਤੁਹਾਨੂੰ ਆਪਾਂ ਇੰਜਨ ਦੀ ਸਟਾਰਟਿੰਗ ਦਿਖਾਉਣਾ ਦੋਸਤੋ, ਤੇ ਇੰਜਨ ਸਾਰਾ ਚੈੱਕ ਕਰਾਉਣੇ ਆਪਾਂ ਗੱਡੀ ਤੁਹਾਨੂੰ। ਆਹ ਦੇਖ ਸਕਦੇ ਹੋ ਦੋਸਤੋ, ਸਟਾਰਟਿੰਗ ਤੁਹਾਡੇ ਸਾਹਮਣੇ ਹੀ ਆ। ਬੋਨਟ ਚੱਕੇ ਮਾੜਾ। ਸਟਾਰਟਿੰਗ ਦੀ ਨਾਮ ਮਾਤਰ ਹੀ ਹੈ ਜੀ ਦੋਸਤੋ, ਕੋਈ ਇੰਜਨ ਦੀ ਸਾਊਂਡ ਨਹੀਂ ਹੈਗੀ ਬਾਹਲੀ। ਅਮਰਾ ਨੇੜੇ ਹੋ ਕੇ ਦਿਖਾ ਦੇ। ਇੰਜਨ ਦੇਖ ਸਕਦੇ ਹੋ ਦੋਸਤੋ, ਤੁਹਾਡੇ ਸਾਹਮਣੇ ਆ, ਵਧੀਆ ਸਾਫ ਸੁਥਰਾ ਇੰਜਨ ਪਿਆ ਹੈਗਾ। ਅਠਾਰਾਂ ਵੀਹ ਦੀ ਐਵਰੇਜ ਦਿੰਦੀ ਬਾਈ ਜੀ?
ਵੀਹ ਦੀ।
ਠੀਕ ਹੈ, ਡੀਜ਼ਲ ਤੇ ਹੁੰਦੀ ਹੈ?
ਡੀਜ਼ਲ।
ਡੀਜ਼ਲ, ਠੀਕ ਹੈ ਬਾਈ। ਦੇਖ ਲਓ ਦੋਸਤੋ, ਕਿਤੋਂ ਕੋਈ ਲੱਗੀ ਵੱਜੀ ਨਹੀਂ ਗੀ, ਵਧੀਆ ਸਾਫ ਸੁਥਰੀ ਇੰਜਨ ਪਿਆ ਹੈਗਾ। ਹੁਣ ਆਪਾਂ ਬਾਈ ਨਾਲ ਡਿਮਾਂਡ ਦੀ ਗੱਲ ਕਰਾਂਗੇ, ਡਿਮਾਂਡ ਕੀ ਕਰਦਾ ਬਾਈ ਤੇ ਕਿੰਨੇ ਚ ਬਾਈ ਨੇ ਗੱਡੀ ਛੱਡ ਦੇਣੀ ਹੈਗੀ। ਸਾਰੀ ਗੱਡੀ ਓਰੀਜਨਲ ਦੋਸਤੋ, ਇੰਜਨ ਵੀ ਜਮਾ ਸੀਲਡ ਇੰਜਨ ਪਿਆ।